ਸਮਾਣਾ ਦੇ ਮਲਕਾਣਾ ਪੱਤੀ ਉਸ ਘਰ 'ਚ ਖੜੇ ਜਿੱਥੇ ਚੋਰੀ ਕੀ ਵਾਰਦਾਤ ਹੋਈ ਹੈ। ਪਰਿਵਾਰ ਘਰ 'ਚ ਨਹੀਂ ਸੀ ਔਰ ਇਹਨਾਂ ਦਾ ਬੱਚਾ 10 ਤਾਰੀਖ ਨੂੰ ਫਲਾਈਟ ਸੀ, ਉਹਨੇ ਜਾਣਾ ਥਾ ਇਟਲੀ। ਔਰ ਉਸ ਦੇ ਬਾਅਦ ਘਰ ਦੇ ਵਿੱਚ ਪਹਿਲਾਂ ਤਾਂ ਇੱਕ ਹਫੜਾ ਦਫੜੀ ਕੇ ਵਿੱਚ ਪਾਸਪੋਰਟ ਨਹੀਂ ਇਹਨਾਂ ਨੂੰ ਲੱਭਿਆ, ਵੀ ਸੋਚਿਆ ਵੀ ਚੋਰੀ ਹੋਈ ਹੈ, ਲੇਕਿਨ ਪਾਸਪੋਰਟ ਲੱਭ ਗਿਆ ਜਿਸ ਤੇ ਵੀਜ਼ਾ ਲੱਗਿਆ ਇਟਲੀ ਦਾ। ਘਰ ਦੇ ਮਾਲਿਕ ਜੀ ਨੇ ਜਾਣਕਾਰੀ ਦਿੱਤੀ ਕਿ ਚੋਰੀ ਕੀ ਵਾਰਦਾਤ ਦੇ ਵਿੱਚ ਨਗਦੀ ਤੇ ਸੋਨਾ ਹੀ ਗਹਿਣੇ ਗਏ ਹੈ, ਲੇਕਿਨ ਪਾਸਪੋਰਟ ਇਹਨਾਂ ਨੂੰ ਮਿਲ ਗਿਆ ਜਿਸ ਤੇ ਵੀਜ਼ਾ ਲੱਗਿਆ ਹੋਇਆ ਸੀ ਔਰ ਇਸ ਦੇ ਮਿਲਣ ਨਾਲ ਕੁਛ ਇਹਨਾਂ ਨੂੰ ਸਕੂਨ ਮਿਲਿਆ। ਲੇਕਿਨ ਇੱਕ ਵਾਰਦਾਤ ਹੋਈ ਹੈ ਮਲਕਾਣਾ ਪੱਤੀ ਦੇ ਵਿੱਚ, ਇਹ ਚਿੰਤਾ ਦਾ ਵਿਸ਼ਾ ਹੈ। ਕੱਲ ਇੱਕ ਵਾਰਦਾਤ ਘੜਾਮਾ ਪੱਤੀ 'ਚ ਹੋਈ ਸੀ। ਪੁਲਿਸ ਇਸ ਕੀ ਤਹਿਕੀਕਾਤ ਕਰ ਰਹੀ ਹੈ। ਸਿਟੀ ਪੁਲਿਸ ਸਮਾਣਾ ਜਲਦੀ ਹੀ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਵੀ ਕਹਿ ਰਹੀ ਹੈ।
ਸਰ, ਪਾਸਪੋਰਟ ਮਿਲ ਗਿਆ ਬੱਚੇ ਦਾ, ਮੁੰਡੇ ਦਾ, ਠੀਕ ਹੈ। ਆ ਬਾਕੀ ਮੇਰਾ ਸਮਾਨ ਸੀ ਜੀ ਪਰਸ ਵਿੱਚ, ਜਿਹੜਾ ਵੀ ਆਧਾਰ ਕਾਰਡ, ਪੈਨ ਕਾਰਡ ਵਗੈਰਾ। ਆ ਇਹਦੇ ਵਿੱਚ ਅਸੀਂ ਮੁੰਦਰੀਆਂ ਰੱਖੀਆਂ ਸੀ ਜੀ, ਉਹ ਨਹੀਂ ਮਿਲੀਆਂ, ਖਾਲੀ ਡੱਬੀ ਮਿਲੀ ਹੈ।
ਮੁੰਦਰੀਆਂ ਦੇ ਨਗਦ ਕਿੰਨੇ ਪੈਸੇ?
ਹਾਂਜੀ, 2.5 ਲੱਖ ਰੁਪਇਆ ਨਗਦ ਸੀ ਤੇ 4-5 ਤੋਲੇ ਸੋਨਾ ਸੀ। ਹਾਂਜੀ ਸਰ, ਜਦੋਂ ਅਸੀਂ ਆਏ ਜਿੰਦਰਾ ਬਾਹਰਲਾ ਟੁੱਟਾ ਹੋਇਆ ਸੀ, ਅੰਦਰ ਵਾਲਾ ਵੀ, ਅੰਦਰ ਵਾਲਾ ਲੋਕ ਟੁੱਟਾ ਨਹੀਂ, ਉਹਨਾਂ ਨੇ ਚੁਗਾਠ ਚੋਂ ਹੀ ਮੋਰੀ ਕਰਕੇ ਨਾ ਦਰਵਾਜ਼ਾ ਖੋਲ੍ਹ ਲਿਆ।
ਅਲਮਾਰੀਆਂ, ਬੈੱਡ ਵੀ?
ਬੈੱਡ ਸਭ ਜੀ ਪੁੱਠੇ ਪਏ ਸੀ, ਬਿਸਤਰੇ ਸਾਰੇ ਇਕੱਠੇ ਮੁੱਠੇ, ਬੈੱਡ ਫਰੋਲੇ, ਕਾਗਜ਼ ਕੂਗਜ਼ ਸਭ ਪਾੜੇ ਪੁੜੇ ਪਏ ਨੇ। ਉਹ ਸਾਰਾ ਅਸੀਂ ਹੁਣ ਹੌਲੀ ਹੌਲੀ ਦੇਖਾਂਗੇ ਵੀ ਕੀ ਕੁਝ ਸਾਨੂੰ ਮਿਲਦਾ, ਕੀ ਕੁਝ ਨਹੀਂ ਮਿਲਦਾ।
ਬ੍ਰਦਰ ਹੈ ਆਪਣਾ ਜਿਹਨੇ ਬਾਹਰ ਜਾਣਾ ਸੀ, ਬਹੁਤ ਮਾੜੀ ਗੱਲ ਹੋਈ ਹੈ ਜੀ। ਘਰ ਪਰਿਵਾਰ ਹੈ ਨਹੀਂ ਸੀ, ਜਦੋਂ ਪਰਿਵਾਰ ਨੇ ਸਵੇਰੇ ਆਣ ਕੇ ਵੇਖਿਆ ਤਾਂ ਸਾਰੇ ਜੰਦੇ ਤਾਲੇ ਟੁੱਟੇ ਪਏ ਸੀਗੇ। ਚੋਰੀ ਕਰ ਲਈ ਜੀ। ਚਲੋ ਉਹ 'ਚ ਪਾਸਪੋਰਟ ਤਾਂ ਮਿਲ ਗਿਆ ਜੀ ਸਾਨੂੰ, ਨਗਦ ਪੈਸੇ ਆਣ ਤੇ ਜਿਹੜੀ ਜਵੈਲਰੀ ਸੀ ਉਹ ਨਹੀਂ ਮਿਲੀ ਆਪਾਂ ਨੂੰ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੁਣ ਨਾ ਨਾ ਕਰਦਾ ਜੀ 7-8 ਲੱਖ ਦਾ ਨੁਕਸਾਨ ਆ ਗਿਆ ਜੀ। ਪਾਸਪੋਰਟ ਮਿਲ ਗਿਆ, ਚਲੋ ਸਾਡਾ ਉਹ 15-20 ਲੱਖ ਰੁਪਇਆ ਬਚ ਗਿਆ ਜੀ।
ਮਲਕਾਣਾ ਪੱਤੀ ਤੋਂ ਗੁਰਪ੍ਰੀਤ ਸਿੰਘ ਨੇ ਦਿੱਤੀ ਹੈ ਇਤਲਾਹ ਵੀ ਮੇਰੇ ਘਰੇ ਚੋਰੀ ਹੋਈ ਹੈ ਰਾਤ। ਤੇ ਇਹਨੇ ਬਾਹਰ ਜਾਣਾ ਸੀ, ਪਹਿਲਾਂ ਤਾਂ ਕਹਿ ਰਿਹਾ ਸੀ ਪਾਸਪੋਰਟ ਵੀ ਲੈ ਗਏ, ਪਰ ਪਾਸਪੋਰਟ ਵਗੈਰਾ ਇਹਦਾ ਮਿਲ ਗਿਆ ਸਾਰਾ ਸਮਾਨ। ਹੁਣ ਕੁਝ ਨਗਦੀ ਕਹਿ ਰਹੇ ਨੇ ਤੇ ਕੁਝ ਗਹਿਣੇ ਸੀਗੇ, 4 ਤੋਲੇ ਕਹਿ ਰਹੇ ਨੇ। ਬਾਕੀ ਜਾਂਚ ਕਰ ਰਹੇ ਆ, ਆਏ ਆ।
ਸੀਸੀਟੀਵੀ ਵਗੈਰਾ ਦੇਖੋਗੇ ਆਲੇ?
ਹਾਂਜੀ ਹਾਂਜੀ, ਸਾਰੇ ਚੈੱਕ ਕਰ ਰਹੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.